ਹਾਂਜੀ ਦੋਸਤੋ, ਬਾਈ ਦਵਿੰਦਰ ਕੋਲ ਆਏ ਸੀਗੇ ਮਹਿਰਾਜ ਪਿੰਡ, ਤੇ ਆਹ ਬਾਈ ਪਤਾ ਨਹੀਂ ਕੀ ਕਰੀ ਜਾਂਦਾ ਹਨਾ। ਤੁਸੀਂ ਵੀ ਦੇਖ ਕੇ ਸਮਝ ਲਓ ਵੀ ਕੀ ਚੀਜ਼ ਹੋਊਗੀ ਇਹ। ਪਹਿਲਾਂ ਵੀ ਬਾਈ ਦੀਆਂ ਵੀਡੀਓ ਪਾਈਆਂ ਸੀਗੀਆਂ ਤੇ ਉਹ ਫਸਲ ਬਾਈ ਨੇ ਅੱਜ ਵੱਢ ਲਈ ਆ। ਤੇ ਦੇਖੋ ਹੁਣ ਇਹਦਾ ਜਿਹੜਾ ਸਾਂਭਣ ਦਾ ਟਾਈਮ ਆ ਗਿਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਬਹੁਤ ਵਧੀਆ ਬਾਈ, ਠੀਕ ਠਾਕ ਹੋ?
ਅੱਜ ਕਿਵੇਂ ਤੁਸੀਂ ਲਾਈਵ ਛਾਪਾ ਮਾਰ ਲਿਆ ਕੇ?
ਹਾਂਜੀ, ਹਾਂਜੀ।
ਮਾੜੇ ਨੂੰ ਤਾਂ ਐ ਵੀ ਨਹੀਂ ਸਿਆਣ ਹੋਣੀ ਵੀ ਬੰਦਾ ਉਹੀ ਹੈ ਕਿ ਹੋਰ ਹੈ ਕੋਈ, ਪੱਗ ਪੁੱਗ ਨਹੀਂ ਬੰਨੀ।
ਹਾਂ, ਸਿਆਣ ਵੀ ਨਹੀਂ ਹੋਣੀ ਹੈ ਨਾ।
ਹਾਂ।
ਤੇ ਬਾਈ ਦੱਸਿਓ ਇਹਦੇ ਬਾਰੇ ਕੀ ਚੀਜ਼ ਆ ਇਹ?
ਇਹ ਉਹ ਗੰਢਿਆਂ ਦਾ ਬੀਜ ਹੈਗਾ ਜੀ, ਜਿਹੜਾ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ, ਤੇ ਉਹ ਬੀਜ ਹੁਣ ਪੱਕ ਕੇ ਤਿਆਰ ਹੋ ਗਿਆ ਤੇ ਹੁਣ ਇਹਨੂੰ ਵੱਢੀ ਜਾਂਦੇ ਆ।
ਹਾਂਜੀ। ਠੀਕ ਹੈ।
ਲੇਬਰ ਅੱਜ ਲੱਗੀ ਹੋਈ ਆ ਹਲੇ।
ਅੱਛਾ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਇਹ ਕਿੰਨੇ ਟਾਈਮ ਦੇ ਵਿੱਚ ਪੱਕ ਜਾਂਦਾ ਹੈਗਾ? ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਦੱਸਿਆ, ਚਲੋ ਜਿਹੜੇ ਨਵੇਂ ਬੰਦੇ ਆ ਹਨਾ।
ਉਹ ਜਿਹੜਾ ਖੇਤ ਵਾਲਾ ਪ੍ਰੋਸੈਸ ਆ, ਮੰਨ ਲਓ ਹੁਣ ਉਦੋਂ ਬਾਅਦ ਇਹ ਜਿਵੇਂ ਆ ਦੇਖੋ, ਆ ਫੁੱਲ ਤਿਆਰ ਹੋ ਗਏ ਜੀ।
ਹਾਂਜੀ।
ਆਹ ਕਾਲੇ ਬੀਜ ਦਿਖਾਈ ਦੇਣ ਲੱਗ ਗਏ ਇਹਦੇ ਚ। ਆਹ ਸੀਗੇ, ਆ ਦੇਖੋ ਇਹ।
ਹਾਂਜੀ।
ਜਿਵੇਂ ਜਿਵੇਂ ਕਾਲੇ ਬੀਜ ਦਿਖਾਈ ਦਿੰਦੇ ਆ, ਉਵੇਂ ਉਵੇਂ ਫਿਰ ਅਸੀਂ ਫੁੱਲ ਵੱਢੀ ਜਾਂਦੇ ਆ।
ਹੂੰ।
ਜਿਵੇਂ ਆਪਾਂ ਨਰਮਾ ਚੁਗਦੇ ਹੁੰਦੇ ਆ ਵੀ ਜਿਵੇਂ ਜਿਵੇਂ ਖਿੜੀ ਜਾਂਦਾ ਤੇ ਫੁੱਲ ਵੱਢੀ ਜਾਂਦੇ ਆ, ਵੱਢ ਵੱਢ ਕੇ ਫਿਰ ਇਹ ਜਦੋਂ ਇਹਨੂੰ ਵੱਢਣਾ ਹੈ ਤੇ ਐਸ ਰੋਟ ਦੇਖ, ਜਿਵੇਂ ਆਹ ਤਾਂ ਹੁਣ ਸੁੱਕ ਗਿਆ, ਆਹ ਹਲੇ ਥੋੜੇ ਹਰੇ ਗਿੱਠ ਭੂਕ ਇਹਦੇ ਨਾਲ ਰੱਖਦੇ ਆ ਇਸ ਰੋਟ।
ਠੀਕ ਹੈ ਜੀ। ਹੂੰ। ਇਹਦਾ ਕੀ ਕਾਰਨ ਹੈ ਬਈ ਭੂਖ?
ਇਹ ਫਿਰ ਜੇ ਕੋਈ ਮਾੜਾ ਮੋਟਾ, ਜਿਵੇਂ ਹੁਣ ਆਹ ਦੇਖੋ, ਆਹ ਸਾਰਾ ਪੱਕਿਆ ਪਿਆ ਦਾਣਾ, ਕੋਈ ਕੱਚਾ ਹੈਗਾ ਤੇ ਹੈ ਬੀ ਇਹਦਾ ਵੀ ਸਹੀ ਬਣਿਆ ਪਿਆ।
ਹਾਂਜੀ।
ਦੇਖੋ ਇਹ ਆ, ਦੇਖੋ ਆਹ ਦੇਖੋ ਜਮਾਂ ਹਰਾ, ਇਹ ਦੁੱਧ ਹੈ ਨਹੀਂ ਇਹਦੇ 'ਚ, ਪੱਕ ਗਿਆ ਬੀ ਪੂਰਾ।
ਹਾਂਜੀ।
ਪਰ ਫਿਰ ਵੀ ਇਹਦੇ ਜਿਹੜਾ ਨਾੜ ਦਾ ਅਸਰ ਹੈ, ਉਹ ਬੀ ਲੈ ਕੇ ਫਿਰ ਚੰਗੀ ਤਰ੍ਹਾਂ ਪੱਕ ਜਾਂਦਾ।
ਹਾਂਜੀ।
ਉਹਦੇ ਨਾਲ ਜਰਮੀਨੇਸ਼ਨ ਵਗੈਰਾ ਦੇ ਰਿਜ਼ਲਟ ਜ਼ਿਆਦਾ ਵਧੀਆ ਹੁੰਦੇ ਆ।
ਠੀਕ ਹੈ ਬਾਈ। ਇਹਨੂੰ ਫਿਰ ਬਈ ਕੱਢੋਗੇ ਕਦੋਂ, ਮੰਨ ਲਓ ਜਦੋਂ ਆਪਾਂ ਪੈਕਿੰਗ ਕਰਨੀ ਆ?
ਇਹ ਜਿਵੇਂ ਹੁਣ ਖੇਤੋਂ ਰੋਜ਼ ਦੀ ਰੋਜ਼ ਆਈ ਜਾਂਦਾ, ਬੁੜੀਆਂ ਲੱਗੀਆਂ ਹੋਈਆਂ ਤੇ ਪੱਕੇ ਫੁੱਲ ਵੱਢੀ ਜਾਂਦੇ ਆ ਤੇ ਅਸੀਂ ਇੱਥੇ ਰੱਖੀ ਜਾਂਦੇ ਆ।
ਹੂੰ।
ਇਹਨੂੰ ਫਿਰ ਬਾੜ ਦੇ ਦਿੰਦੇ ਆ ਵੀ ਗਮ ਨਾ ਖਾਵੇ, 6 ਇੰਚ ਦੀ ਤਹਿ ਲਾਈ ਜਾਂਦੇ ਆ।
ਹਾਂਜੀ।
ਤੇ ਫਿਰ ਇੱਥੇ 4-5 ਦਿਨ ਪਿਆ ਰਹਿੰਦਾ। ਫਿਰ ਇੱਕ ਉਹ ਪਰਲੇ ਪਾਸੇ ਸ਼ੈੱਡ ਆ ਉਹਦੇ 'ਚ। ਉਦੋਂ ਬਾਅਦ ਫਿਰ ਜਦੋਂ 4-5 ਦਿਨਾਂ ਬਾਅਦ ਫਿਰ ਨੈਟ ਹਾਊਸ ਦੇ ਵਿੱਚ ਤਰਪਾਲ ਵਿਛਾਈ ਹੋਈ ਹੈ ਵੱਡੀ, ਉਹ ਕਨਾਲ ਦਾ ਨੈਟ ਹੈ, ਵੀ ਉੱਥੇ ਆਪਾਂ ਨੂੰ ਐਂ ਹੁੰਦਾ ਵੀ ਬਾਹਰ ਆਪਾਂ ਧੁੱਪੇ ਵੀ ਨਹੀਂ ਇਹਨੂੰ ਸੁਕਾ ਸਕਦੇ ਤੇ ਇੱਕ ਮੀਂਹ ਵਾਲੀ ਜਗ੍ਹਾ ਤੋਂ, ਹਨੇਰੀ ਤੋਂ ਵੀ ਡਰ ਲੱਗਦਾ, ਕਿਉਂਕਿ ਸੁੱਕ ਕੇ ਹੌਲਾ ਹੋ ਜਾਂਦਾ, ਰੂੰ ਵਾਂਗੂ ਫਿਰ ਉੱਡ ਜਾਂਦਾ ਇਹ।
ਹੂੰ। ਹਾਂਜੀ।
ਫਿਰ ਨੈੱਟ ਦੇ ਵਿੱਚ ਖੁੱਲ੍ਹਾ ਸਿੱਟੀ ਜਾਂਦੇ ਜਦੋਂ ਸੁੱਕ ਜਾਂਦਾ, ਤੇ ਉੱਥੇ ਫਿਰ ਜਦੋਂ ਪੂਰਾ ਸੁੱਕ ਗਿਆ, ਸੁੱਕਣ ਤੋਂ ਬਾਅਦ ਫਿਰ ਇਹਨੂੰ ਧੁੱਪ 'ਚ ਸੁਕਾਵਾਂਗੇ 11 ਕੁ ਵਜੇ ਤੱਕ।
ਹੂੰ।
ਤੇ ਫਿਰ ਧੁੱਪ ਲਵਾ ਕੇ ਇਹਦੀ ਫਿਰ ਪੰਡਾਂ ਬੰਨ੍ਹ ਕੇ ਤੇ ਫਿਰ ਜਦੋਂ ਪੂਰਾ ਸੁੱਕ ਗਿਆ, ਫਿਰ ਇਹਦੀ ਲਤੜ ਕੇ ਇਹਦੀ ਬੀਜ ਕੱਢਾਂਗੇ ਇਹਦਾ।
ਅੱਛਾ, ਲਤੜ ਕੇ ਨਿਕਲ ਜਾਂਦਾ।
ਲਤੜ ਕੇ ਨਿਕਲ ਜਾਂਦਾ ਜੀ।
ਸਫਾਈ ਸਫੂਈ ਵਾਹਵਾ ਮੱਥਾ ਵੱਜਦਾ ਹੋਊਗਾ ਨਾ।
ਹਾਂ ਹਾਂ, ਲਤੜਨ ਦਾ ਫਿਰ ਸਫਾਈ ਦਾ ਬਹੁਤ ਟਾਈਮ ਲੱਗਦਾ ਜੀ, ਕਿਉਂਕਿ ਬੀ ਵੀ ਹੌਲਾ ਹੈ ਤੇ ਜਿਹੜਾ ਆਹ ਫੁੱਲ ਦਾ ਫੂਸ ਹੈ ਇਹ ਵੀ ਹੌਲਾ ਹੀ ਹੁੰਦਾ।
ਹੂੰ। ਹਾਂਜੀ।
ਇਹ ਫਿਰ ਵੱਖ ਕਰਨ ਦੇ ਟਾਈਮ ਤਾਂ ਲੱਗਦਾ ਹੀ ਹੈ। ਜਦੋਂ ਹੁਣ ਇਹਨੂੰ ਐ ਗਾਹ ਤਾ ਮਤਲਬ ਫਿਰ ਦੋਨੇ ਹੌਲੇ ਹੋ ਜਾਂਦੇ ਆ।
ਹਾਂਜੀ। ਤੇ ਬਈ ਇਹ ਫਿਰ ਸੇਲ ਲਈ ਕਦੋਂ ਰੈਡੀ ਹੋਊਗਾ ਬੀਜ ਆਪਣਾ?
ਇਹ ਹੁਣ ਮਹੀਨਾ ਚੱਲੀ ਜਾਂਦਾ ਜੀ ਆਪਣਾ ਪੰਜਵਾਂ, ਅੱਠਵੇਂ ਕੁ ਮਹੀਨੇ 'ਚ।
ਹਾਂਜੀ। ਠੀਕ ਹੈ ਬਾਈ।
ਹਾਂ, ਉਹਦੇ ਬਾਅਦ ਹੁਣ ਇਹਨੂੰ ਫਿਰ ਕੱਢ ਲਾਂਗੇ,
ਸਤੰਬਰ ਅਕਤੂਬਰ ਚ ਸ਼ੁਰੂ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ।
ਤੇ ਕੱਢ ਕੇ ਤੇ ਫਿਰ ਇਹਨੂੰ ਜਰਮੀਨੇਸ਼ਨ ਇਹਦੀ ਤਿੰਨ ਵਾਰੀ ਲਾ ਕੇ ਚੈੱਕ ਕਰਕੇ ਤੇ ਫਿਰ ਮੇਲਿਆਂ ਵੇਲੇ ਤੋਂ ਪਹਿਲਾਂ ਸਟਾਰਟ ਕਰ ਦਿਆਂਗੇ ਇਹਦੀ।
ਤੇ ਜਿਹੜਾ ਬਈ ਐਤਕੀ ਪਨੀਰੀਆਂ ਦਿੱਤੀਆਂ ਤੁਸੀਂ, ਬੀਜ ਦਿੱਤਾ ਸੀਗਾ, ਕਿਵੇਂ ਦੇ ਰਿਜ਼ਲਟ ਆਉਣੇ ਸ਼ੁਰੂ ਹੋਏ?
ਹਾਂਜੀ, ਬਹੁਤ ਵਧੀਆ ਰਿਜ਼ਲਟ ਆਇਆ ਜੀ ਉਹਦਾ। ਮੁੰਡੇ ਦਾ ਫੋਨ ਆਇਆ ਸੀਗਾ ਆਪਣੇ ਦਾ, ਬੋਦੀ ਵਾਲੇ ਦਾ, ਤੇ ਕਹਿੰਦਾ ਬਹੁਤ ਵਧੀਆ ਜਰਮੀਨੇਸ਼ਨ ਰਹੀ।
ਠੀਕ ਹੈ। ਹਾਂਜੀ ਹਾਂਜੀ।
ਕਹਿੰਦਾ ਜਿੱਥੇ ਕਹਿੰਦਾ ਮੈਂ ਇਹਦੇ ਮੁਕਾਬਲੇ 'ਚ ਹੋਰ ਵੈਰਾਈਟੀ ਲਵਾਈ ਸੀ ਕੋਈ, ਤੇ ਕਹਿੰਦਾ ਵੀ ਮਤਲਬ ਨਾ ਗੰਢਾ ਨਿਸਰਿਆ, ਤੇ ਕਹਿੰਦਾ ਸਾਈਜ਼ ਸੂਜ ਵੀ ਬਹੁਤ ਸੋਹਣਾ, ਤੁਹਾਨੂੰ ਵੀ ਦੱਸਿਆ ਹੀ ਹੋਊਗਾ।
ਹੂੰ। ਸਾਈਜ਼ ਬਹੁਤ ਸੋਹਣਾ ਬਣਿਆ।
ਹਾਂ, ਬਹੁਤ ਸੋਹਣਾ ਸਾਈਜ਼ ਬਣਿਆ
ਹਾਂਜੀ ਹਾਂਜੀ। ਬਾਕੀ ਆਪਾਂ ਦੇਖਿਆ ਹੀ ਆ ਬਈ, ਮੈਂ ਚਾਰ ਪੰਜ ਖੇਤਾਂ 'ਚ ਦੇਖ ਕੇ ਆਇਆ, ਵਧੀਆ ਰਿਹਾ।
ਜਿੱਥੇ ਆਪਣਾ ਵੀ ਗਿਆ ਵਾ ਸੀ।
ਹਾਂ।
ਠੀਕ ਹੈ, ਹਾਂ, ਨਹੀਂ ਰਿਜ਼ਲਟ ਪੂਰਾ ਵਧੀਆ ਆਇਆ ਹੈਗਾ ਜੀ।
ਤੇ ਜਿਹੜੇ ਕਿਸਾਨ ਭਰਾ ਇਸ ਵਾਰ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਬੀਜ ਪਨੀਰੀ ਲੈਣਾ ਚਾਹੁੰਦੇ ਆ, ਇੱਕ ਤਾਂ ਬਈ ਉਹਨੂੰ ਨਰਸਰੀ ਦਾ ਐਡਰੈਸ ਦੱਸ ਦਿਓ ਤੇ ਦੱਸ ਦਿਓ ਵੀ ਕਦੋਂ ਬੀਜ ਮਿਲੂਗਾ, ਕਿੱਥੋਂ ਆਪਾਂ ਲੈ ਸਕਦੇ ਹਾਂ।
ਹਾਂਜੀ, ਬਸ 8ਵਾਂ ਮਹੀਨਾ 2025 ਦੇ ਵਿੱਚ ਆਪਾਂ ਇਹਦਾ ਬੀਜ ਦੀ ਸੇਲ ਸ਼ੁਰੂ ਕਰ ਲਾਂਗੇ।
ਹਾਂਜੀ
ਤੇ ਨਾਮ ਮੇਰਾ ਵੀਰ ਦਵਿੰਦਰ ਸਿੰਘ ਸਨ of Jarnail Singh, ਪਿੰਡ ਮਹਿਰਾਜ, ਕੋਠੇ ਟੱਲ ਵਾਲੀ, ਸਿੱਧੂ ਨਰਸਰੀ ਫਾਰਮ ਦੇ ਨਾਂ ਤੇ ਆਪਣਾ ਫਾਰਮ।
ਜੀ।
ਪਹਿਲਾਂ ਵੀ ਤੁਹਾਡੇ ਕੋਲੇ ਵੀਡੀਓ ਆਪਣੀਆਂ ਚੱਲੀਆਂ ਹੋਈਆਂ ਹੈਗੀਆਂ।
ਜੀ।
ਤੇ ਫੋਨ ਨੰਬਰ 9653122319 ਹੈ ਜੀ। ਹਾਂ, ਤੇ ਇਹਦਾ ਪ੍ਰੋਸੈਸ ਚੱਲੀ ਜਾਂਦਾ ਤੇ ਇਹਨੂੰ ਆਪਾਂ ਹਲੇ ਟਰੀਟਮੈਂਟ ਕਰਕੇ ਸਾਰਾ ਤਿਆਰ ਕਰਕੇ ਤੇ ਫਿਰ
ਠੀਕ ਹੈ ਬਾਈ। ਲਓ ਬਈ ਦੇਖੋ, ਆਪਣੇ ਪੰਜਾਬ ਦਾ ਬੀਜ ਹੈ ਨਾ, ਆਪਣੇ ਏਰੀਏ ਦਾ ਬੀਜ ਆ, ਤੇ ਜਿਹੜਾ ਆਪਣੇ ਏਰੀਏ ਦੇ ਵਿੱਚ ਬੀਜ ਤਿਆਰ ਹੋਊਗਾ ਉਹਦੀ ਬਈ ਅੱਗੇ ਪੈਦਾਵਾਰ ਵੀ ਵਧੀਆ।
ਉਹਦਾ ਨਹੀਂ, ਉਹਦਾ ਨਾ ਫਰਕ ਪੈਂਦਾ ਹੈਗਾ ਜੀ। ਜਿਵੇਂ ਮੰਨ ਲਓ ਵੋਲਟਿੰਗ ਦਾ ਨਿਸਰਨ ਦਾ ਫਰਕ ਪੈਂਦਾ, ਜਿੱਥੇ ਇੱਥੇ ਆਪਣੇ ਟੈਂਪਰੇਚਰ 'ਚ ਬੀਜ ਤਿਆਰ ਹੋਇਆ ਹੋਇਆ ਤੇ ਉਹਦਾ ਗਾਹਾਂ ਰਿਜ਼ਲਟ ਵੀ ਉਹਦੇ ਜ਼ਿਆਦਾ ਚੰਗੇ ਆਉਂਦੇ ਆ ਬਾਹਰਲੇ ਬੀਜਾਂ ਨਾਲੋਂ।
ਹੂੰ। ਜੀ। ਜਿਵੇਂ ਆਪਾਂ ਕਹਿੰਦੇ ਨੇ ਲੋਕਲ ਚੀਜ਼ ਵਰਤੋ, ਲੋਕਲ ਫਲ ਖਾਓ, ਉਹੀ ਚੀਜ਼ ਆ ਗਿਆ ਵੀ।
ਹਾਂ ਹਾਂਜੀ, ਫਰਕ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ।
ਹਾਂ, ਲੋਕਲ ਬੀਜ ਆਪਣਾ ਇਹ, ਤੇ ਬਾਈ ਦਾ ਵਧੀਆ ਨਾਮ ਬਣਿਆ ਹੋਇਆ, ਪੁਰਾਣਾ ਕੰਮ ਆ ਨਰਸਰੀ ਦਾ।
ਹਾਂਜੀ ਹਾਂਜੀ
ਤੁਸੀਂ ਵੀ ਜੇ ਬੀਜ ਲੈਣਾ ਬਾਈ ਪਿਆਜ਼ ਦਾ, ਬਾਈ ਨਾਲ ਸੰਪਰਕ ਕਰ ਲਿਓ। 8ਵੇਂ ਮਹੀਨੇ ਦੇ ਵਿੱਚ ਇਹ ਜਿਹੜਾ ਬੀਜ ਆ ਉਹ ਸੇਲ ਕਰਨਾ ਸ਼ੁਰੂ ਕਰਨਗੇ।
ਹਾਂਜੀ ਹਾਂਜੀ, ਧੰਨਵਾਦ ਜੀ।
ਧੰਨਵਾਦ ਬਾਈ।